ਕਣਕ ਵਿੱਚ ਚੇਪੇ (ਏਫਿਡ) ਦਾ ਹਮਲਾ। ਇਹ ਕੀੜਾ ਹਰੇ ਰੰਗ ਦਾ ਅਤੇ ਜੂੰ ਵਰਗਾ ਹੁੰਦਾ ਹੈ। ਫਰਵਰੀ ਮਾਰਚ ਦੇ ਮਹੀਨੇ ਕਣਕ ਪੱਕਣ ਦੇ ਨਾਲ-ਨਾਲ ਫਸਲ ਉੱਪਰ ਇਸ ਕੀੜੇ ਨੂੰ ਦੇਖਿਆ ਜਾਂਦਾ ਹੈ। ਕਣਕ ਪੱਕਣ ਨਾਲ ਖੇਤ ਵਿੱਚ ਖੰਭਾਂ ਵਾਲੇ ਦੋਵੇਂ ਨਰ ਅਤੇ ਮਾਦਾ ਕੀੜੇ ਪੈਦਾ ਹੋ ਜਾਂਦੇ ਹਨ ਅਤੇ ਕਣਕ ਦੀ ਕਟਾਈ ਤੋਂ ਬਾਅਦ ਇਹ ਕੀੜਾ ਨਦੀਨਾਂ ਤੇ ਚਲਾ ਜਾਂਦਾ ਹੈ ਅਤੇ ਫਿਰ ਦੁਬਾਰਾ ਅਕਤੂਬਰ ਨਵੰਬਰ ਵਿੱਚ ਕਣਕ ਤੇ ਆਉਂਦਾ ਹੈ। ਇਸ ਦੇ ਬਾਲਗ ਕੀੜੇ ਬੂਟਿਆਂ ਦਾ ਰਸ ਚੂਸਦੇ ਹਨ ਅਤੇ ਬੂਟੇ ਨੂੰ ਕਮਜ਼ੋਰ ਕਰਦੇ ਹਨ। ਸ਼ੁਰੂਆਤੀ ਸਮੇਂ ਇਹ ਪੱਤਿਆਂ ਤੇ ਹਮਲਾ ਕਰਦੇ ਹਨ, ਪਰ ਬਾਅਦ ਵਿੱਚ ਸਿਰਫ ਸਿੱਟੇ ਤੇ ਹੀ ਰਹਿ ਜਾਂਦੇ ਹਨ, ਜਿਸ ਕਰਕੇ ਰਸ ਚੂਸਣ ਦੇ ਨਤੀਜੇ ਵਜੋਂ ਦਾਣੇ ਸੁੰਗੜ ਜਾਂਦੇ ਹਨ। ਇਸ ਤੋਂ ਇਲਾਵਾ ਇਹ ਕੀੜਾ ਮਲ ਮੂਤਰ ਵੀ ਪੱਤਿਆਂ ਉੱਪਰ ਛੱਡਦਾ ਰਹਿੰਦਾ ਹੈ, ਜਿਸ ਉੱਪਰ ਕਾਲੀ ਉੱਲੀ ਜੰਮੀ ਨਜ਼ਰ ਆਉਣ ਲੱਗ ਜਾਂਦੀ ਹੈ। ਇਸ ਦਾ ਹਮਲਾ ਪਹਿਲਾਂ ਖੇਤ ਦੇ ਬਾਹਰਲੇ ਹਿੱਸਿਆਂ ਤੇ ਹੁੰਦਾ ਹੈ। ਰੋਕਥਾਮ। ਇਸ ਨੂੰ ਆਕਰਸ਼ਿਤ ਕਰਨ ਲਈ ਸਰ੍ਹੋਂ, ਮੇਥੀ, ਮੱਕੀ ਆਦਿ ਖੇਤ ਦੇ ਚਾਰੇ ਪਾਸਿਆਂ ਤੇ ਬੀਜੋ ਤਾਂ ਜੋ ਕੀੜੇ ਨੂੰ ਕਣਕ ਤੇ ਆਉਣ ਤੋਂ ਰੋਕਿਆ ਜਾ ਸਕੇ। ਚੇਪੇ ਦੀ ਰੋਕਥਾਮ ਲਈ ਦੋ ਲੀਟਰ ਘਰ ਵਿੱਚ ਬਣਾਏ ਨਿੰਮ ਦੇ ਘੋਲ ਦਾ ਹਫ਼ਤੇ-ਹਫ਼ਤੇ ਦੇ ਵਕਫੇ ਤੇ ਦੋ ਵਾਰ ਛਿੜਕਾਅ ਕਰੋ ਜਾਂ ਵੀਹ ਗ੍ਰਾਮ ਥਾਇਆਮਿਥੋਕਸਮ ਪੰਜੀ ਡਬਲਯੂ ਜੀ ਜਾਂ ਚਾਲੀ ਮਿਲੀਲੀਟਰ ਇਮੀਡਾਕਲੋਪ੍ਰਿਡ ਸਤਾਰਾਂ ਦਸ਼ਮਲਵ ਅੱਠ ਐਸ ਐਲ ਪ੍ਰਤੀ ਏਕੜ ਨੂੰ ਅੱਸੀ ਤੋਂ ਇੱਕ ਸੌ ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰੋ। ਫਸਲਾਂ ਅਤੇ ਕੀੜਿਆਂ ਸੰਬੰਧੀ ਹੋਰ ਜਾਣਕਾਰੀ ਲਈ agrikheti ਐਪ ਤੇ ਜਾਓ।